ਮੈਰੀਟੋਰੀਅਸ ਸਕੂਲਾਂ ਦਾ ਪੰਜਾਬ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ। ਅੱਜ ਅਸੀਂ ਇਸੇ ਲੜੀ ਤਹਿਤ ਜਾਣਾਂਗੇ ਮੈਰੀਟੋਰੀਅਸ ਸਕੂਲ ਬਠਿੰਡਾ ਬਾਰੇ। ਮੈਰੀਟੋਰੀਅਸ ਸਕੂਲ ਬਠਿੰਡਾ ਦੀਆਂ ਸ਼ਾਨਦਾਰ ਤਸਵੀਰਾਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਮੈਰੀਟੋਰੀਅਸ ਸਕੂਲ ਬਠਿੰਡਾ ਵਿਖੇ ਜੋ ਡੱਬਵਾਲੀ ਵਾਲਾ ਰੋਡ ਹੈ, ਉਸ ਤੋਂ ਜੋ ਬਾਦਲ ਰੋਡ ਜਾਂਦਾ ਹੈ, ਉਸ ਦੇ ਉੱਪਰ ਸਥਿਤ ਹੈ, ਜਿਹੜਾ ਕਿ ਬਿਲਕੁਲ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਨਾਲ ਹੈ। ਇਸ ਸਕੂਲ ਦਾ ਜਿਹੜਾ ਸ਼ਾਨਾ ਮੱਥਾ ਇਤਿਹਾਸ ਆ ਤੇ ਵਿਦਿਆਰਥੀਆਂ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਨੇ। ਇਹਨਾਂ ਸਕੂਲਾਂ ਦੇ ਵਿੱਚੋਂ ਵਿਦਿਆਰਥੀ ਜਿਹੜਾ MBBS ਦੇ ਖੇਤਰ ਵੱਲ ਗਏ, ਵੈਟਰਨਰੀ ਇੰਸਪੈਕਟਰ ਗਏ, ਨੇਵੀ ਵਿੱਚ ਗਏ। ਬਹੁਤ ਜਿਹੜਾ ਪ੍ਰਾਪਤੀਆਂ ਵਾਲਾ ਇਤਿਹਾਸ ਹੈ। ਤਾਂ ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ merit holder students of Meritorious School Bathinda session 2022-23। ਜੋ ਵਿਦਿਆਰਥੀ ਮੈਰਿਟ ਵਿੱਚ ਆਇਆ, ਉਹਨਾਂ ਦੀ ਜਿਹੜੀ ਤਸਵੀਰ ਵੇਖੀ ਜਾ ਰਹੀ ਹੈ ਸਮੂਹ ਸਟਾਫ ਤੇ ਮਾਨਯੋਗ ਪ੍ਰਿੰਸੀਪਲ ਸਰ ਦੇ ਨਾਲ, ਤੇ ਵਿਦਿਆਰਥੀ ਨੇ ਉਹਨਾਂ ਨੂੰ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈਗਾ। ਅੱਗੇ ਵੇਖ ਰਹੇ ਹੋ ਤੁਸੀਂ International Youth Day celebrated at Meritorious School Bathinda। ਇਹ ਵਿਦਿਆਰਥੀ ਜਿਹੜਾ ਤਾਂ motivational lecture Major Priya and Captain Sonu, ਜਿਹੜਾ ਵੱਖਰੇ ਵੱਖਰੇ ਵਿਦਿਆਰਥੀਆਂ ਦੇ ਲਈ ਲੈਕਚਰ ਕਰਵਾਏ ਜਾਂਦੇ ਆ ਉਹਨਾਂ ਦੇ ਲਈ, ਤਾਂ ਕਿ ਉਹ ਪ੍ਰੇਰਿਤ ਹੋਣ, ਨੇਵੀ ਦੇ ਵਿੱਚ ਜਾ ਸਕਣ, ਜਿਹੜਾ ਹੈਗਾ ਵਾਯੂ ਸੈਨਾ ਦੇ ਵਿੱਚ ਜਾ ਸਕਣ, ਇਸ ਤਰੀਕੇ ਦੇ ਨਾਲ ਥਲ ਸੈਨਾ ਦੇ ਵਿੱਚ ਜਾ ਸਕਣ, ਉੱਚ ਕੋਟੀ ਦੇ ਅਹੁਦਿਆਂ ਦੇ ਉੱਪਰ ਬਿਰਾਜਮਾਨ ਹੋ ਸਕਣ। ਅੱਗੇ ਵੇਖ ਰਹੇ ਹੋ ਤੁਸੀਂ poster making competition held at school under buddy program। Buddy program ਜਿਹੜੇ ਕਰਵਾਏ ਜਾਂਦੇ, ਕਿਉਂਕਿ ਰਿਹਾਇਸ਼ੀ ਸਕੂਲ ਆ, ਬੱਚਿਆਂ ਨੂੰ ਰਹਿਣਾ ਸਿਖਾਇਆ ਜਾਂਦਾ ਗਾ ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਦੋ ਬੱਚਿਆਂ ਦਾ ਜਿਹੜਾ ਬਡੀ ਤਹਿਤ ਜਿਹੜਾ ਉਹਨਾਂ ਨੂੰ ਦੱਸਿਆ ਜਾਂਦਾ ਵੀ ਇੱਕ ਦੂਜੇ ਦੇ ਸਾਥੀ ਬਣਾਇਆ ਜਾਂਦਾ ਗਾ, ਵੀ ਜਿਹੜਾ ਮੁਸ਼ਕਲਾਂ ਮੁਸ਼ੱਕਤਾਂ ਜੋ ਵੀ ਆਪਣੇ ਮਨ ਦੀ ਗੱਲ ਜਿਹੜੀ ਸਾਂਝੀ ਕਰ ਸਕਦੇ ਨੇਗੇ। ਅੱਗੇ ਵੇਖ ਰਹੇ ਹੋ ਤੁਸੀਂ ਸਾਇੰਸ ਵਰਕਸ਼ਾਪ ਹੈਲਡ ਐਟ ਜਿਹੜਾ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਵਿੱਚ ਅਟੈਂਡ ਕੀਤੀ ਹੈ ਬੱਚਿਆਂ ਨੇ ਬਾਈ ਸਕੂਲ ਸਟੂਡੈਂਟਸ। ਇਹ ਵੇਖ ਰਹੇ ਹੋ ਤਸਵੀਰ ਤੁਸੀਂ। ਅੱਗੇ ਵੇਖ ਰਹੇ ਹੋ ਸੈਮੀਨਾਰ ਦੇ ਜਿਹੜਾ ਹੈਗਾ ਮਲੇਰੀਆ ਅਤੇ ਡੇਂਗੂ ਨੂੰ ਦਰਸਾਉਂਦਾ, ਜੋ ਸਿਵਲ ਹਸਪੀਟਲ ਦੇ ਵਿੱਚੋਂ ਟੀਮ ਬਕਾਇਦਾ ਤੌਰ ਤੇ ਆਉਂਦੀਆਂ ਰਹਿੰਦੀਆਂ ਨੇ, ਬੱਚਿਆਂ ਨੂੰ ਦੱਸਦੀਆਂ ਨੇ ਜਿਹੜੀਆਂ ਵੀ ਮਲੇਰੀਆ ਤੇ ਡੇਂਗੂ ਤੇ ਕਿਵੇਂ ਰੋਕਥਾਮ ਕੀਤੀ ਜਾ ਸਕਦੀ ਆ। ਅੱਗੇ ਹੈ visit of NDRF team in our school। NDRF team ਜਿਹੜੀ ਸਕੂਲ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚਦੀ ਆ, ਤਾਂ ਉਹ ਬੱਚਿਆਂ ਨੂੰ ਜਿਹੜਾ ਦੱਸਦੀ ਆ ਵੀ ਕਿਸ ਤਰ੍ਹਾਂ ਦੇ ਨਾਲ ਅਸੀਂ ਜਿਹੜੇ ਕੁਦਰਤੀ ਆਫਤਾਂ ਨੇ, ਉਹਨਾਂ ਤੋਂ ਆਪਣੀ ਰੱਖਿਆ ਕਰ ਸਕਦੇ ਹਾਂ। ਤਾਂ ਅੱਗੇ ਹੈ visit to stadium Bathinda at ਵਿਖੇ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਸੀ, ਉਹਦੇ ਵਿੱਚ ਬੱਚਿਆਂ ਨੇ ਜਿਹੜਾ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ। ਅੱਗੇ ਵੇਖ ਰਹੇ ਹੋ ਤੁਸੀਂ ਵੋਟਰ ਡੇ, ਜਿਹੜਾ ਵੋਟਰ ਡੇ ਮਨਾਇਆ ਜਾਂਦਾ ਗਾ ਬਕਾਇਦਾ ਤੌਰ ਤੇ ਹਰ ਇੱਕ ਦਿਨ ਮਨਾਇਆ ਜਾਂਦਾ ਗਾ। ਮੈਰੀਟੋਰੀਅਸ ਸਕੂਲ ਬਠਿੰਡਾ ਦੇ ਵਿੱਚ ਬਹੁਤ ਵੱਡੀ ਜਿਹੜੀ ਇੱਕ ਵਿਲੱਖਣ ਇਤਿਹਾਸ ਆ, ਕੋਈ ਵੀ ਦਿਨ ਜਿਹੜਾ ਇਤਿਹਾਸ ਨਾਲ ਸੰਬੰਧਿਤ ਆ, ਉਹ ਮਨਾਇਆ ਜਾਂਦਾ ਗਾ। ਅੱਗੇ ਵੇਖ ਰਹੇ ਹੋ ਤੁਸੀਂ workshop of artificial intelligence by IBM, ਜਿਹੜੀ ਵਰਕਸ਼ਾਪ ਲਗਾਈ ਸੀਗੀ।
ਅੱਗੇ ਹੈ visit of AIIMS of plus 2 medical class students। ਜਿਹੜਾ ਏਮਜ਼ ਵੀ ਹੈ, ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਤੇ ਬੱਸ ਸਟੈਂਡ ਤੋਂ ਇਹਦੀ ਦੂਰੀ ਦੱਸਦੀ ਹੈ ਅਸੀਂ ਤਕਰੀਬਨ 7 ਕਿਲੋਮੀਟਰ ਪੈਂਦੀ ਆ ਬੱਸ ਸਟੈਂਡ ਤੋਂ ਦੂਰੀ ਇਸ ਦੀ ਜਿਹੜੀ ਹੈਗੀ, ਤੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਨਾਲ ਬਿਲਕੁਲ ਜਿਹੜਾ ਨੇੜੇ ਸਥਿਤ ਆ। ਰੇਲਵੇ ਸਟੇਸ਼ਨ ਤੋਂ ਦੂਰੀ ਦੀ ਤਕਰੀਬਨ ਜਿਹੜੀ 10 ਕਿਲੋਮੀਟਰ ਤੇ ਸਥਿਤ ਪੈਂਦੀ ਹੈਗੀ। ਜਿਹੜਾ ਵੇਖ ਰਹੇ ਹੋ ਤੁਸੀਂ ਮੈਡੀਕਲ ਸਾਇੰਸ ਦੀ ਤਸਵੀਰ, ਏਮਜ ਜੋ ਸਥਿਤ ਆ, ਉੱਥੇ ਬੱਚਿਆਂ ਨੂੰ ਜਿਹੜਾ ਮੈਡੀਕਲ ਵਾਲਿਆਂ ਨੂੰ ਦਿਖਾਇਆ ਜਾਂਦਾ ਬਕਾਇਦਾ ਤੌਰ ਤੇ। ਅੱਗੇ ਵੇਖ ਰਹੇ ਹੋ ਤੁਸੀਂ visit to Adesh Medical University of medical students। ਜਿਹੜੇ ਮੈਡੀਕਲ ਵਾਲੇ ਸਟੂਡੈਂਟਸ ਨੇ, ਉਹਨਾਂ ਨੂੰ ਵੱਖਰਾ ਵੱਖਰਾ ਜਿਹੜਾ ਏਮਜ਼ ਦੇ ਵਿੱਚ ਜਿਹੜਾ ਵਿਜ਼ਿਟ ਕਰਵਾਇਆ ਜਾਂਦਾ ਵੀ ਕਿਸ ਤਰ੍ਹਾਂ ਦੇ ਨਾਲ ਉਹ ਭਵਿੱਖ ਦੇ ਵਿੱਚ ਜਿਹੜੇ ਚੰਗੇ ਡਾਕਟਰ ਬਣ ਸਕਦੇ ਨੇ। ਅੱਗੇ ਹੈ visit to Punjabi University Patiala। Punjabi University ਦੇ ਵਿੱਚ ਬੱਚਿਆਂ ਨੂੰ ਜਿਹੜੀ ਵਿਜ਼ਿਟ ਕਰਵਾਈ ਗਈ, ਬਕਾਇਦਾ ਤੌਰ ਤੇ ਉਹਨਾਂ ਨੂੰ ਜਿਹੜਾ ਹੈ ਦਿਖਾਇਆ ਗਿਆ ਸਾਰਾ ਜਿਹੜਾ ਯੂਨੀਵਰਸਿਟੀ ਦਾ ਮਾਹੌਲ। ਅੱਗੇ ਹੈ visit to Punjab Agriculture University Ludhiana। Punjab ਜਿਹੜੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਜਿਹੜਾ ਬੱਚਿਆਂ ਨੂੰ ਉੱਥੇ ਵਿਜ਼ਿਟ ਕਰਵਾਇਆ ਗਿਆ ਸੀਗਾ। ਫਿਰ prize distribution of Guru Gobind Singh Study Circle। Guru Gobind Singh Study Circle ਜੋ ਬੱਚਿਆਂ ਨੇ ਜਿਹੜਾ ਹੈਗਾ ਨੈਤਿਕ ਸਿੱਖਿਆ ਨੂੰ ਲੈ ਕੇ ਟੈਸਟ ਹੋਇਆ ਸੀਗਾ, ਉਹਦੇ ਵਿੱਚ ਮੈਰੀਟੋਰੀਅਸ ਸਕੂਲ ਦੇ ਵਿਦਿਆਰਥੀਆਂ ਨੇ ਮੱਲਾਂ ਮਾਰੀਆਂ ਸੀਗੀਆਂ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਬੈਡਮਿੰਟਨ ਕੋਰਟ ਕੰਸਟਰਕਸ਼ਨ, ਜਿਹਦੇ ਵਿੱਚ ਬੱਚੇ ਆਪਣਾ ਜਿਹੜਾ ਬਣਦਾ ਯੋਗਦਾਨ ਪਾ ਰਹੇ ਨੇਗੇ। ਸੋ ਇਸ ਤਰ੍ਹਾਂ ਦੇ ਨਾਲ ਅੱਗੇ ਵੇਖ ਰਹੇ ਹਾਂ ਅਸੀਂ ਇਸ ਦੇ ਵਿੱਚ ਜਿਹੜਾ counselling at Meritorious School Bathinda for the admission in meritorious schools। ਕਿਸ ਤਰ੍ਹਾਂ ਦੇ ਨਾਲ ਜਿਹੜੀ ਮੈਰੀਟੋਰੀਅਸ ਬਠਿੰਡਾ ਦੇ ਵਿੱਚ ਜਦੋਂ ਦਾਖਲੇ ਹੁੰਦੇ ਨੇ ਤਾਂ ਕਿਵੇਂ ਮਾਪਿਆਂ ਦੀ ਜਿਹੜਾ ਕਾਉਂਸਲਿੰਗ ਕੀਤੀ ਜਾਂਦੀ ਵਿਦਿਆਰਥੀਆਂ ਦੀ ਤੇ ਉਹਨਾਂ ਨੂੰ ਜਿਹੜਾ ਜਿਹੜਾ ਮਾਹੌਲ ਹੈ ਬਹੁਤ ਅੱਛਾ ਜਿਹੜਾ ਮੁਹੱਈਆ ਕਰਵਾਇਆ ਜਾਂਦਾ ਹੈਗਾ। ਅੱਗੇ ਤਸਵੀਰਾਂ ਵੇਖ ਰਹੇ ਹੋ ਤੁਸੀਂ ਜਿਹੜਾ ਹੈਗਾ ਐਥਲੈਟਿਕ ਮੀਟ ਦੀਆਂ ਸ਼ਾਨਦਾਰ ਤਸਵੀਰਾਂ, ਜਿਹੜੀ ਕਿ ਹਾਊਸ ਦੇ ਵਿੱਚ ਵੱਖਰੀ ਵੱਖਰੀ ਵੰਡ ਕੀਤੀ ਹੋਈ ਆ। ਜਿਹੜਾ ਵਿਦਿਆਰਥੀ ਸੋਹਣੀਆਂ ਜਿਹੜੀਆਂ ਵਰਦੀਆਂ ਦੇ ਵਿੱਚ ਇੱਥੇ ਨਜ਼ਰ ਆ ਰਹੇ ਨੇ, ਆਪਣੇ ਆਪਣੇ ਹਾਊਸ ਨੂੰ ਮੁਖਾਤਬ ਹੋ ਰਹੇ ਨੇ ਤੇ ਜਿਹੜਾ ਐਥਲੈਟਿਕ ਮੀਟ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਜਿਹੜੀ ਕਰਵਾਈ ਜਾਂਦੀ ਹੈਗੀ। ਤੁਸੀਂ ਵੇਖ ਰਹੇ ਹੋ ਸਾਰੀਆਂ ਤਸਵੀਰਾਂ ਐਥਲੈਟਿਕ ਮੀਟ ਦੀਆਂ। ਅੱਗੇ ਜਿਹੜੀ ਤਸਵੀਰ ਆਪਣੇ ਸਾਹਮਣੇ ਨਜ਼ਰ ਆ ਰਹੀ ਹੈ, ਬਹੁਤ ਵੱਡੀ ਪ੍ਰਾਪਤੀ ਮੈਰੀਟੋਰੀਅਸ ਸਕੂਲ ਬਠਿੰਡਾ ਦੀ, ਜਾਪਾਨ ਸਰਕਾਰ ਵੱਲੋਂ ਸਕੂਰਾ ਮੈਰੀਟੋਰੀਅਸ ਸਕੂਲ ਬਠਿੰਡਾ ਦੀ ਵਿਦਿਆਰਥਣ ਸਪਨਾ ਦੀ ਚੋਣ। ਜਿਹੜਾ ਹੈਗਾ ਸਕੂਰਾ ਤਹਿਤ ਜਿਹੜਾ ਜਾਪਾਨ ਸਰਕਾਰ ਵੱਲੋਂ ਮੈਰੀਟੋਰੀਅਸ ਸਕੂਲ ਬਠਿੰਡਾ ਦੀ ਜਿਹੜੀ ਵਿਦਿਆਰਥਣ ਸਪਨਾ ਜਿਹੜੀ ਕਿ ਜਾ ਕੇ ਸੀਗੀ ਆਪਣਾ ਜਾਪਾਨ ਯੂਨੀਵਰਸਿਟੀ ਦੇ ਵਿੱਚ, ਬਹੁਤ ਵੱਡੀ ਪ੍ਰਾਪਤੀ ਆ। ਅੱਗੇ ਤੁਸੀਂ ਜਿਹੜਾ ਵਿਦਿਆਰਥਣ ਸਪਨਾ ਦੇ ਵਿੱਚ ਤੇ ਵੱਖ-ਵੱਖ ਦੇਸ਼ਾਂ ਦੇ ਵਿਦਿਆਰਥੀ ਨੇਗੇ, ਦੇਖ ਸਕਦੇ ਹੋ ਸਾਰੇ ਤੁਸੀਂ ਇਸ ਯੂਨੀਵਰਸਿਟੀ ਦੀਆਂ ਜਿਹੜੀਆਂ ਜਾਪਾਨ ਦੀਆਂ ਤਸਵੀਰਾਂ ਨੇ, ਵਿਦਿਆਰਥੀ ਖੁਦ ਨਜ਼ਰ ਆ ਰਿਹਾ ਹੈਗਾ। ਤੇ ਇਸ ਦੇ ਵਿੱਚ ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਹੈਗਾ ਕਿਸ ਤਰ੍ਹਾਂ ਦੇ ਨਾਲ ਡਾਕਟਰ ਨਿਜ ਗੁਪਤਾ ਜੀ ਜਿਹੜਾ ਬ੍ਰਹਿਮੰਡ ਦੇ ਬਾਰੇ ਜਿਹੜੀ ਵਿਦਿਆਰਥੀਆਂ ਨੂੰ ਜਿਹੜਾ ਇੱਕ ਦਿਖਾਉਂਦੇ ਹੋਏ ਉਸ ਤਰ੍ਹਾਂ ਦਾ ਨੁਕਤਾ, ਰਾਤ ਦੇ ਸਮੇਂ ਉਹਨਾਂ ਨੇ ਜਿਹੜਾ ਵੱਖਰੇ ਵੱਖਰੇ ਗ੍ਰਹਿਾਂ ਬਾਰੇ ਚਾਨਣਾ ਪਾਇਆ ਸੀਗਾ ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਤਸਵੀਰਾਂ ਬਹੁਤ ਦਿਲਕਸ਼ ਨੇਗੀਆਂ। ਵਿਦਿਆਰਥੀ ਬਹੁਤ ਉਤਸੁਕਤਾ ਦੇ ਨਾਲ ਜਿਹੜਾ ਰਾਤ ਨੂੰ ਦੇਖਦੇ ਰਹੇ ਸਾਰੀਆਂ ਜਿਹੜੀਆਂ ਇਸ ਵਿਧੀ ਦੇ ਜ਼ਰੀਏ। ਅੱਗੇ ਪੋਸਟਰ ਮੁਕਾਬਲੇ ਤੁਸੀਂ ਵੇਖ ਸਕਦੇ ਹੋ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਕਿੰਨੀਆਂ ਸੋਹਣੀਆਂ ਤਸਵੀਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਇਹਨਾਂ ਵਿਦਿਆਰਥੀਆਂ ਦੁਆਰਾ। ਅੱਗੇ ਸਾਹਿਬਜ਼ਾਦਿਆਂ ਦੀ ਤਸਵੀਰ ਵੇਖ ਰਹੇ ਹੋ ਤੁਸੀਂ ਤੇ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਪ੍ਰਣਾਮ ਕਰਦੇ ਹੋਏ ਇਹ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਦਿਨ। ਅੱਗੇ ਹੈ ਜਿਹੜੇ ਥੀਏਟਰ ਦੇ ਵਿਦਿਆਰਥੀ। ਅੱਗੇ ਵੇਖ ਰਹੇ ਹੋ ਤੁਸੀਂ ਬਹੁਤ ਸੋਹਣੀਆਂ ਤਸਵੀਰਾਂ ਫੇਰ ਪੇਂਟਿੰਗ ਦੇ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਸਾਹਿਬਜ਼ਾਦੇ ਨਜ਼ਰ ਆ ਰਹੇ ਨੇਗੇ ਤੇ ਸੋਹਣਾ ਮਾਹੌਲ school ਦਾ, ਬਹੁਤ ਜ਼ਿਆਦਾ ਢੁਕਵਾਂ ਔਰ ਫੰਮਾ। ਤੇ ਐਥਲੈਟਿਕ ਮੀਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਵਿਦਿਆਰਥੀਆਂ ਦੀ ਜੋ ਪ੍ਰਾਪਤੀਆਂ, ਇਸ ਨੂੰ ਦਰਸਾਉਂਦੀ ਹੋਈ ਤਸਵੀਰ। ਪੋਸਟਰ ਮੇਕਿੰਗ ਦੇ ਵਿੱਚ ਜਿਹੜਾ ਵਿਦਿਆਰਥੀਆਂ ਦੀ ਬਹੁਤ ਵੱਡੀਆਂ ਪ੍ਰਾਪਤੀਆਂ ਨੇਗੀਆਂ। ਇਸ ਤੋਂ ਇਲਾਵਾ ਜੋ ਮੈਰੀਟੋਰੀਅਸ ਸਕੂਲ ਬਠਿੰਡਾ ਦੇ ਵਿੱਚ ਵਿਜ਼ਿਟ ਕਰਨ ਆਉਂਦੇ ਵਿਦਿਆਰਥੀ, ਉਹਨਾਂ ਨੂੰ ਸਾਰੀ ਜਾਣਕਾਰੀ ਮੁਹੱਈਆ ਕਰਵਾਈ ਜਾਂਦੀ ਆ ਤੇ ਉਹਨਾਂ ਬੱਚਿਆਂ ਦਾ ਮਨੋਬਲ ਵਧਾਇਆ ਜਾਂਦਾ ਗਾ ਤੇ ਬੱਚਿਆਂ ਦਾ ਜਿਹੜਾ ਉਤਸ਼ਾਹ ਵੱਧਦਾ ਵੀ ਅਸੀਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲਾ ਲਈਏ। ਅੱਗੇ ਦੇਖ ਰਹੇ ਹੋ ਤੁਸੀਂ ਕਲਾਕ੍ਰਿਤੀਆਂ ਜਿਹੜੀਆਂ ਹੈਗੀਆਂ ਨੇ, ਬੱਚਿਆਂ ਦੁਆਰਾ ਜਿਹੜੀ ਐਕਟੀਵਿਟੀਆਂ ਕੀਤੀਆਂ ਜਾਂਦੀਆਂ ਨੇਗੀਆਂ, ਬਹੁਤ ਸ਼ਾਨਦਾਰ ਐਕਟੀਵਿਟੀਆਂ, ਹਰ ਇੱਕ ਤਿਆਰੀ ਕਰਵਾਈ ਜਾਂਦੀ ਹੈ ਉਹਨਾਂ ਦੀ, ਹਰੇਕ ਦਿਨ ਮਨਾਇਆ ਜਾਂਦਾ ਗਾ। ਤਾਂ ਵਿਸਾਖੀ ਦਾ ਤਿਉਹਾਰ ਜੋ ਮਨਾਇਆ ਗਿਆ ਸੀਗਾ, ਉਸ ਸੰਬੰਧ ਵਿੱਚ ਵਿਦਿਆਰਥੀਆਂ ਨੇ ਆਪਣੀ ਕਲਾਕ੍ਰਿਤੀਆਂ ਦਿਖਾਈਆਂ ਸੀਗੀਆਂ। ਸਮੂਹ ਸਟਾਫ ਨਜ਼ਰ ਆਉਂਦਾ ਆ ਰਿਹਾ ਵਿਦਿਆਰਥੀ ਤੇ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਸਨਮਾਨ ਜਿਹੜਾ ਪ੍ਰਿੰਸੀਪਲ ਸਰ ਤੇ ਮੁੱਖ ਮਹਿਮਾਨ ਸਾਹਿਬ ਵੱਲੋਂ ਕੀਤਾ ਗਿਆ ਸੀਗਾ। ਸਨਮਾਨ ਇੱਥੇ ਸਾਰਾ ਵੇਖ ਰਹੇ ਹੋ ਤੁਸੀਂ। ਤਾਂ ਵੱਖਰੇ ਵੱਖਰੇ ਜਿਹੜਾ ਵਿਦਿਆਰਥੀਆਂ ਨੂੰ ਉੱਚ ਕੋਟੀ ਦੇ ਜਿਨ੍ਹਾਂ ਨੇ ਪਹਿਲੇ ਸਥਾਨ ਹਾਸਲ ਕੀਤੇ ਕਲਾਸ ਦੇ ਵਿੱਚੋਂ, ਆਲ ਸਟਰੀਮ ਦੇ ਵਿੱਚੋਂ, ਉਹਨਾਂ ਨੂੰ ਜਿਹੜਾ ਸਨਮਾਨ ਭੇਟ ਕਰਦੇ ਹੋਏ ਪ੍ਰਿੰਸੀਪਲ ਸਰ ਡਾਕਟਰ ਗੁਰਦੀਪ ਸਿੰਘ ਸਿੱਧੂ ਤੇ ਮੁੱਖ ਮਹਿਮਾਨ ਰਮਣੀਕ ਕੁਮਾਰ ਬਾਂਸਲ ਜੀ ਤੇ ਸਮੂਹ ਵੇਖ ਰਹੇ ਹੋ ਤੁਸੀਂ ਸਟਾਫ ਮੈਂਬਰ ਜਿਹੜੇ ਵੱਖਰੀਆਂ ਵੱਖਰੀਆਂ ਤਸਵੀਰਾਂ 'ਚ ਨਜ਼ਰ ਆ ਰਹੇ ਨੇਗੇ। ਤਾਂ ਵਿਦਿਆਰਥੀਆਂ ਦਾ ਜਿਹੜਾ ਅਨੁਸ਼ਾਸਨ ਬਹੁਤ ਅੱਛਾ ਹੈ, ਵਿਦਿਆਰਥੀਆਂ ਦੇ ਬੈਠਣ ਦਾ ਤੌਰ ਤਰੀਕਾ ਬੜਾ ਕਮਾਲ ਦਾ ਹੈ, ਕੋਈ ਵੀ ਲੈਕਚਰ ਉਹ ਬੜੀ ਸ਼ਿੱਦਤ ਦੇ ਨਾਲ ਸੁਣਦੇ ਨੇਗੇ। ਇਸ ਤੋਂ ਇਲਾਵਾ ਜਿਹੜਾ ਜੋ ਕਰਾਇਆ ਗਿਆ ਸੀਗਾ ਭਾਸ਼ਾ ਵਿਭਾਗ ਪੰਜਾਬ ਵੱਲੋਂ ਪੰਜਾਬੀ ਮਾਹ ਮੁਕਾਬਲਾ, ਜਿਹੜਾ ਪ੍ਰਸ਼ਨੋੱਤਰੀ ਮੁਕਾਬਲਾ, ਜਿਹਦੇ ਵਿੱਚ ਮੈਰੀਟੋਰੀਅਸ ਸਕੂਲ ਬਠਿੰਡਾ ਦੀ ਵਿਦਿਆਰਥਣ ਚੌਥੇ ਸਥਾਨ ਦੇ ਉੱਪਰ ਰਹੀ ਸੀ, ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋਗੇ। ਅੱਗੇ ਵੇਖ ਰਹੇ ਹੋ ਤੁਸੀਂ welcome life, ਇਹ ਜਿਹੜਾ ਬੱਚਿਆਂ ਦੁਆਰਾ ਵੱਖਰੀਆਂ ਵੱਖਰੀਆਂ ਤਸਵੀਰਾਂ ਬਣਾਈਆਂ ਗਈਆਂ ਨਮਨਜੋਤ ਕੌਰ ਦੁਆਰਾ। ਅੱਗੇ ਤੁਸੀਂ ਵੇਖ ਰਹੇ ਹੋਗੇ ਇਸ ਦੇ ਵਿੱਚ ਜਿਹੜਾ ਹੈਗਾ ਵਿਦਿਆਰਥੀਆਂ ਦੁਆਰਾ ਬਹੁਤ ਸੋਹਣੇ ਜਿਹੜੇ ਮਾਡਲ ਤਿਆਰ ਕੀਤੇ ਗਏ ਨੇਗੇ। ਵੇਖ ਰਹੇ ਹੋ ਤੁਸੀਂ ਸਾਰੀਆਂ ਕਲਾਕ੍ਰਿਤੀਆਂ ਨੂੰ, ਕਿਵੇਂ ਗਰਾਊਂਡ ਰੀਚਾਰਜ ਸਿਸਟਮ ਹੁੰਦਾ ਗਾ ਗਰਾਊਂਡ ਵਾਟਰ ਦਾ, ਉਹਨੂੰ ਕਿਵੇਂ ਉਹ ਸਾਰਾ ਪ੍ਰਯੋਗ ਵਿਧੀ ਦੇ ਰਾਹੀਂ ਜਿਹੜਾ ਦੱਸਿਆ ਗਿਆ। ਵੱਖਰੀਆਂ ਵੱਖਰੀਆਂ ਤੁਸੀਂ ਬਹੁਤ ਸੋਹਣੀਆਂ ਤੇ ਕਮਾਲ ਦੀਆਂ ਕਿਰਤੀਆਂ ਜਿਹੜਾ ਇਹਨਾਂ ਵਿਦਿਆਰਥੀਆਂ ਦੁਆਰਾ ਦੇਖੀਆਂ ਜਾ ਸਕਦੀਆਂ ਨੇਗੀਆਂ। ਤਾਂ ਸੋਹਣੀ ਜਿਹੜੇ ਸਾਇੰਸ ਦੇ ਖੇਤਰ ਵਿੱਚ ਜਿਹੜੇ ਪ੍ਰਯੋਗ ਨੇ, ਮਾਡਲ ਬਣਾਏ ਹੋਏ ਨੇ, ਬੜੇ ਕਮਾਲ ਦੇ ਨੇਗੇ।
ਕਿਸ ਤਰ੍ਹਾਂ ਬੱਚਿਆਂ ਨੇ ਮੈਡੀਕਲ ਦੇ ਖੇਤਰ ਵਿੱਚ ਜਿਹੜਾ ਹੈਗਾ ਜਿਹੜਾ ਬਣਾਇਆ ਹੋਇਆ ਮਾਡਲ, ਆਹ ਦੇਖੋ ਤੁਸੀਂ, ਬੜੀ ਕਮਾਲ ਦੀਆਂ। ਇਸ ਤੋਂ ਇਲਾਵਾ ਗ੍ਰੀਨ ਦੀਵਾਲੀ ਜਿਹੜੀ ਹੈਗੀ, ਬੱਚਿਆਂ ਨੂੰ ਇਹ ਸਿਖਾਇਆ ਜਾਂਦਾ ਵੀ ਜਿਹੜਾ ਗ੍ਰੀਨ ਦੀਵਾਲੀ ਮਨਾਓ ਤੁਸੀਂ ਬਕਾਇਦਾ ਤੌਰ 'ਤੇ, ਜੋ ਪਟਾਖੇ ਆ ਸਾਡੇ ਵਾਤਾਵਰਨ ਨੂੰ ਨੁਕਸਾਨ ਕਰਦੇ ਨੇਗੇ, ਇਸ ਕਰਕੇ ਆਪਾਂ ਨੂੰ ਹਰਿਆਲੀ ਭਰਪੂਰ ਜਿਹੜਾ ਜੀਵਨ ਜਿਉਣਾ ਚਾਹੀਦਾ, ਹਰਿਆਲੀ ਦੇ ਨਾਲ ਜੁੜਨਾ ਚਾਹੀਦਾ ਗਾ। ਵੱਖਰੀਆਂ ਵੱਖਰੀਆਂ ਤਸਵੀਰਾਂ ਵੇਖ ਰਹੇ ਹੋ ਤੁਸੀਂ। ਅੱਗੇ ਹੈਗਾ ਦੇਖੋ ਤੁਸੀਂ ਪੋਸਟਰ ਮੁਕਾਬਲਾ, ਕਿੰਨਾ ਸੋਹਣਾ ਵਿਦਿਆਰਥੀਆਂ ਨੇ ਜਿਹੜੇ ਪੋਸਟਰ ਬਣਾਉਂਦੇ ਨੇਗੇ ਉਹ ਜਿਹੜੇ। ਅੱਗੇ ਹੈ ਕਿਸ਼ੋਰ ਸਿੱਖਿਆ ਤਹਿਤ ਪ੍ਰੋਗਰਾਮ ਵਿਦਿਆਰਥੀਆਂ ਲਈ, ਕਿਉਂਕਿ ਕਿਸ਼ੋਰ ਅਵਸਥਾ ਦੇ ਵਿੱਚ ਹੁੰਦੇ ਆ ਵਿਦਿਆਰਥੀ ਆਮ ਤੌਰ 'ਤੇ 11ਵੀਂ 12ਵੀਂ ਵਾਲੇ ਤੋਂ ਉਹਨਾਂ ਨੂੰ ਸਾਰਾ ਜਿਹੜਾ ਪ੍ਰੋਗਰਾਮ ਜਿਹੜਾ ਉਹ ਜਿਹੜੀ ਮਤਲਬ ਵੀ ਲੈਕਚਰਾਂ ਦੇ ਤੌਰ 'ਤੇ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਆ। ਅੱਗੇ ਤੁਸੀਂ ਚਾਰ ਵਿਦਿਆਰਥੀ ਦੇਖ ਰਹੇ ਹੋ, ਚਾਰੇ ਮੈਰਿਟ ਹੋਲਡਰ ਨੇ 12ਵੀਂ ਕਲਾਸ ਦੇ, ਚਾਰੇ ਮੈਰਿਟ ਹੋਲਡ ਰਹੇ ਨੇ ਵਿਦਿਆਰਥੀ। ਇਹ ਪਲੱਸ 2 ਦੀ ਬੋਰਡ ਦੀ ਪ੍ਰੀਖਿਆ ਦੇ ਵਿੱਚ ਇਹਨਾਂ ਦਾ ਨਾਮ ਜਿਹੜਾ ਆਇਆਗਾ ਚਾਰੋਂ ਵਿਦਿਆਰਥੀਆਂ ਦਾ। ਐਥਲੈਟਿਕ ਮੀਟ ਦੀ ਜਿਹੜੀ ਤਸਵੀਰ ਫੇਰ ਇੱਕ ਦੇਖ ਰਹੇ ਹੋ ਤੁਸੀਂ ਵਿਦਿਆਰਥੀਆਂ ਤੇ ਸਟਾਫ ਦੇ ਨਾਲ। ਅੱਗੇ ਮੈਡਲ ਜੋ ਵਿਦਿਆਰਥੀਆਂ ਨੂੰ ਜਿਹੜਾ ਪ੍ਰਦਾਨ ਕੀਤੇ ਜਾਂਦੇ ਨੇਗੇ ਵੱਖਰੇ ਵੱਖਰੇ, ਵੱਖਰੀਆਂ ਵੱਖਰੀਆਂ ਜਿਹੜੀਆਂ ਉਹਨਾਂ ਨੇ ਪੋਜੀਸ਼ਨਾਂ ਦੇ ਵਿੱਚ। ਫੇਰ ਵੇਖ ਰਹੇ ਹੋ ਤੁਸੀਂ ਇੱਕ ਵਾਰ ਚਨਾਬ ਹਾਊਸ, ਵਰਦੀਆਂ ਬੱਚਿਆਂ ਦੀਆਂ ਕਿੰਨੀਆਂ ਸੋਹਣੀਆਂ ਨੇ, ਜਿਹੜੀਆਂ ਵੱਖਰੇ ਵੱਖਰੇ ਹਾਊਸ ਦੇ ਵਿੱਚ ਜਿਹੜੇ ਮੁਕਾਬਲੇ ਕਰਵਾਏ ਜਾਂਦੇ ਨੇਗੇ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਵਿਦਿਆਰਥੀ ਵਿਦਿਆਰਥਣ ਗੋਲਾ ਸੁੱਟ ਰਹੀ ਹੈਗੀ। ਐਥਲੈਟਿਕ ਮੀਟ ਦੇ ਵਿੱਚ ਜਿਹੜਾ ਵਿਦਿਆਰਥੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਉਤਸ਼ਾਹਪੂਰਵਕ ਤਰੀਕੇ ਦੇ ਨਾਲ। ਤਾਂ ਜਿਹੜਾ ਮਾਪੇ ਅਧਿਆਪਕ ਮਿਲਣੀ ਬਕਾਇਦਾ ਤੌਰ 'ਤੇ ਜਿਹੜੀ ਕੀਤੀ ਜਾਂਦੀ ਹੈਗੀ, ਜਿਹਦੇ ਵਿੱਚ ਜਿਹੜਾ ਨਜ਼ਰ ਆ ਰਹੇ ਨੇਗੇ ਸਟਾਫ ਮੈਂਬਰ। ਅੱਗੇ ਜਿਹੜਾ ਹੈਗਾ ਵਿਦਿਆਰਥੀਆਂ ਨੂੰ ਜਿਹੜੀ ਉਹ ਰੈਲੀ ਕੱਢਦੇ ਨੇ ਕਿਸੇ ਤਰੀਕੇ ਦੇ ਨਾਲ, ਉਹ ਨਸ਼ਿਆਂ ਦੇ ਪ੍ਰਤੀ ਜਿਹੜਾ ਆਪਣੇ ਪੋਸਟਰ ਬਣਾਉਂਦੇ ਨੇਗੇ, ਜਾਗਰਤੀ ਦਾ ਹੋਕਾ ਦਿੰਦੇ ਨੇਗੇ। ਤਾਂ ਵੇਖ ਰਹੇ ਹੋ ਤੁਸੀਂ ਤਸਵੀਰਾਂ ਸੈਮੀਨਾਰ ਹਾਲ ਦੇ ਵਿੱਚ ਵਿਦਿਆਰਥੀਆਂ ਦੀਆਂ। ਤਾਂ ਇੰਗਲਿਸ਼ ਦੇ ਵਿੱਚ ਜਿਹੜਾ ਕੁਇਜ਼ ਮੁਕਾਬਲਾ ਕਰਵਾਇਆ ਜਾਂਦਾ ਹੈਗਾ ਵਿਦਿਆਰਥੀਆਂ ਦਾ ਬਕਾਇਦਾ ਤੌਰ 'ਤੇ, ਤਸਵੀਰ ਤੁਸੀਂ ਵੇਖ ਰਹੇ ਹੋਗੇ। ਤਾਂ ਉਹਨਾਂ ਨੂੰ ਜਿਹੜੇ ਇਨਾਮ ਪ੍ਰਦਾਨ ਕੀਤੇ ਗਏ, ਉਹ ਵੀ ਤਸਵੀਰ ਤੁਸੀਂ ਵੇਖ ਰਹੇ ਹੋਗੇ। ਇਸ ਤੋਂ ਇਲਾਵਾ ਜਿਹੜੇ ਵੱਖਰੇ ਵੱਖਰੇ ਵਿਦਿਆਰਥੀ ਜਿਹੜੇ ਜਿਨ੍ਹਾਂ ਨੇ ਉੱਚ ਕੋਟੀ ਦੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਸਮੇਂ-ਸਮੇਂ 'ਤੇ, ਉਹਨਾਂ ਨੂੰ ਪ੍ਰਿੰਸੀਪਲ ਸਰ ਅਤੇ ਸਮੂਹ ਸਟਾਫ ਦੇ ਵੱਲੋਂ ਜਿਹੜਾ ਸਨਮਾਨ ਉਹਨਾਂ ਦਾ ਕੀਤਾ ਜਾਂਦਾ। ਇਹ ਤਸਵੀਰਾਂ ਦੱਸ ਰਹੀਆਂ ਨੇ। ਵਿਦਿਆਰਥਣ ਜਿਹੜੀ ਕਿ ਪ੍ਰੀਖਿਆ ਦੇ ਵਿੱਚੋਂ ਅਵਲ ਆਈ ਸੀਗੀ, ਵੇਖ ਰਹੇ ਹੋ ਤੁਸੀਂ ਸੁਖਵੀਰ ਕੌਰ, ਜਿਹੜੀ ਕਿ ਜਿਹੜਾ ਅੱਗੇ ਸਪਨਾ ਲੜਕੀ ਜੋ ਜਾਪਾਨ ਜਾ ਕੇ ਆਈ ਆ ਆਪਣੇ ਭੈਣ ਭਰਾਵਾਂ ਅਤੇ ਆਪਣੇ ਪਿਤਾ ਜੀ ਨਾਲ ਤਸਵੀਰ, ਤਾਂ ਮਾਪਿਆਂ ਦਾ ਸਤਿਕਾਰ ਕੀਤਾ ਜਾਂਦਾ ਗਾ। ਫੇਰ ਵੇਖ ਰਹੇ ਹੋ ਤੁਸੀਂ ਜਸਪ੍ਰੀਤ ਕੌਰ ਦੁਆਰਾ ਜਿਹੜਾ ਤਿਆਰ ਕੀਤਾ ਗਿਆ ਇਹ ਪੋਸਟਰ ਜਿਹੜਾ ਦਰਸਾ ਰਿਹਾ ਹੈਗਾ। ਅੱਗੇ ਵੇਖ ਰਹੇ ਹੋ ਤੁਸੀਂ ਕਿੰਨੀ ਸ਼ਾਨਦਾਰ ਜਿਹੜੀਆਂ ਤਸਵੀਰਾਂ ਸ਼ਹੀਦ ਆਜ਼ਮ ਭਗਤ ਸਿੰਘ ਬੱਚਿਆਂ ਨੇ ਜਿਹੜੀਆਂ ਬਣਾਈਆਂ ਹੋਈਆਂ ਨੇਗੀਆਂ। ਇਹ ਬੱਚਾ ਤਸਵੀਰ ਦੇ ਨਾਲ ਨਜ਼ਰ ਆ ਰਿਹਾ ਹੈਗਾ ਅਤੇ ਆਜ਼ਾਦੀ ਦਿਵਸ 'ਤੇ ਜਿਹੜੀਆਂ ਬਣਾਈ ਹੋਈ ਤਸਵੀਰ ਹੈ ਇਸ ਬੱਚੇ ਦੁਆਰਾ ਬਣਾਈ ਹੋਈ ਹੈ ਜਿਹੜੀ ਬਕਾਇਦਾ ਤੌਰ 'ਤੇ ਤਸਵੀਰ।
ਅੱਗੇ ਜਿਹੜਾ ਵਿਦਿਆਰਥੀਆਂ ਨੇ ਜਿਹੜਾ ਮੁਕਾਬਲੇ 'ਚ ਭਾਗ ਲਿਆ ਸੀਗਾ, ਜਿਹੜਾ ਭਾਸ਼ਾ ਵਿਭਾਗ ਦੇ ਵੱਲੋਂ ਕਰਵਾਇਆ ਗਿਆ ਸੀ ਜ਼ਿਲ੍ਹਾ ਪੱਧਰੀ ਮੁਕਾਬਲਾ, ਜਿਹਦੇ ਵਿੱਚ ਜਿਹੜੇ ਵਿਦਿਆਰਥੀ ਐੜਾ ਵਰਗ ਦੇ ਵਿੱਚੋਂ ਤਿੰਨ ਵਿਦਿਆਰਥੀ ਆਉਣੇ ਸੀਗੇ, ਇਹਦੇ ਵਿੱਚੋਂ ਮੈਰੀਟੋਰੀਅਸ ਸਕੂਲ ਦੇ ਵਿਦਿਆਰਥੀਆਂ ਨੇ ਪਹਿਲੇ ਦੋ ਸਥਾਨ ਹਾਸਲ ਕੀਤੇ ਸੀ। ਕੁੱਲ ਤਿੰਨ ਪੋਜੀਸ਼ਨਾਂ ਕੱਢੀਆਂ ਸੀ। ਵੱਡੀ ਪ੍ਰਾਪਤੀ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈਗੀ। ਤਾਂ ਫੇਰ ਤੁਸੀਂ ਤਸਵੀਰ ਵੇਖ ਰਹੇ ਹੋਗੇ, ਕਿੰਨੀ ਸੋਹਣੀ ਜਿਹੜੀ ਚਿੱਤਰਕਾਰੀ ਕੀਤੀ ਹੋਈ ਆ ਸਟਾਫ ਦੇ ਨਾਲ ਵਿਦਿਆਰਥੀਆਂ ਦੀ ਤਸਵੀਰ। ਤੇ ਬੱਚੇ ਇੱਥੋਂ ਤੱਕ ਕਿ ਜਿਹੜਾ ਹੈਗਾ ਜੋ ਬਿਰਧ ਆਸ਼ਰਮ ਆ, ਉੱਥੇ ਵੀ ਉਹਨਾਂ ਨੂੰ ਵਿਜ਼ਿਟ ਕਰਵਾਇਆ ਜਾਂਦਾ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਨਾਲ ਉਹ ਪਿਆਰ ਵੰਡਾ ਕੇ ਆਉਂਦੇ ਨੇਗੇ। ਇਹ ਹੈ। ਤੇ ਅੱਗੇ ਤੁਸੀਂ ਜਿਹੜਾ ਵੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਜਦੋਂ ਦਾਖਲੇ ਹੁੰਦੇ ਨੇ ਤੇ ਉਹਨਾਂ ਦੇ ਜਿਹੜਾ ਦਾਖਲਿਆਂ ਦੇ ਵਿੱਚ ਵਿਦਿਆਰਥੀਆਂ ਦੀ ਜਿਹੜੀ ਕਾਉਂਸਲਿੰਗ ਕੀਤੀ ਜਾਂਦੀ ਹੈਗੀ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਵੱਖਰੇ ਵੱਖਰੇ ਪ੍ਰੋਗਰਾਮ ਆਕਾਸ਼ਵਾਣੀ FM Bathinda ਦੇ ਜੋ ਹੁੰਦੇ ਰਹਿੰਦੇ ਨੇਗੇ, ਜਿਹਦੇ ਵਿੱਚ ਵਿਦਿਆਰਥੀਆਂ ਨੂੰ ਨਿੱਕੇ ਨਿੱਕੇ ਤਾਰੇ ਪ੍ਰੋਗਰਾਮ ਦੇ ਵਿੱਚ ਜਿਹੜਾ ਭਾਗ ਲੈਂਦੇ ਨੇਗੇ ਵਿਦਿਆਰਥੀ ਬਕਾਇਦਾ ਤੌਰ 'ਤੇ, ਜੋ ਕਿ ਰੇਡੀਓ ਤੋਂ ਪ੍ਰੋਗਰਾਮ ਆਉਂਦੇ ਨੇਗੇ। ਮਾਂ ਦਿਵਸ ਜਿਹੜਾ ਸੰਬੰਧੀ ਹੈ, ਜਿਹੜਾ ਕੋਈ ਵੀ ਦਿਨ ਮਨਾਇਆ ਜਾਂਦਾ ਗਾ ਮਾਂ ਦਿਵਸ ਮੁਬਾਰਕਬਾਦ, ਜਿਹੜਾ ਮੈਰੀਟੋਰੀਅਸ ਸਕੂਲ ਬਠਿੰਡਾ ਮਾਂ ਦਿਵਸ ਮੁਬਾਰਕਬਾਦ। ਤਾਂ ਜਿਹੜਾ ਵੇਖ ਰਹੇ ਹੋ ਤੁਸੀਂ ਤਸਵੀਰਾਂ, ਵਿਦਿਆਰਥੀਆਂ ਦੇ ਬੈਠਣ ਦਾ ਸੋਹਣਾ ਤੌਰ ਤਰੀਕਾ ਤਾਂ ਬੜਾ ਕਮਾਲ ਦਾ ਹੈ। ਕਿਸ ਤਰ੍ਹਾਂ ਦੇ ਨਾਲ ਕਤਾਰਾਂ ਦੇ ਵਿੱਚ ਬੈਠ ਕੇ ਉਹ ਜਿਹੜਾ ਇੱਕ ਅਨੁਸ਼ਾਸਨਮਈ ਤਰੀਕਾ ਹੈ, ਜਿਹੜਾ ਸਵੇਰ ਦੀ ਸਭਾ ਜਿਹੜੀ ਬਹੁਤ ਅੱਛੀ ਤਰੀਕੇ ਦੇ ਨਾਲ ਜਿਹੜਾ ਵਿਦਿਆਰਥੀ ਜਿਹੜੀ ਕਰਦੇ ਨੇਗੇ। ਅੱਗੇ ਪ੍ਰਿੰਸੀਪਲ ਸਰ ਦੀ ਜਿਹੜਾ ਸੰਬੋਧਨ ਕਰਦੇ ਹੋਏ ਵਿਦਿਆਰਥੀਆਂ ਨੂੰ ਮਾਂ ਦਿਵਸ ਮੁਬਾਰਕਬਾਦ ਦੇ ਦਿਨ ਦੇ ਉੱਪਰ। ਅੱਗੇ ਜਿਹੜਾ ਖੇਡਾਂ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਵਿਦਿਆਰਥੀਆਂ ਦੀਆਂ ਹਰ ਸਾਲ ਰਹਿੰਦੀਆਂ ਨੇਗੀਆਂ, ਜੋ ਵੀ ਜ਼ਿਲ੍ਹਾ ਪੱਧਰੀ ਖੇਡਾਂ ਹੁੰਦੀਆਂ ਨੇਗੀਆਂ, ਅੱਗੇ ਵੀ ਵਿਦਿਆਰਥੀ ਜਾਂਦੇ ਨੇਗੇ, ਤਾਂ ਬੜੀਆਂ ਕਮਾਲ ਦੀਆਂ ਜਿਹੜੀਆਂ ਪ੍ਰਾਪਤੀਆਂ ਦੇਖਣ ਨੂੰ ਸਾਨੂੰ ਮਿਲਦੀਆਂ ਨੇ ਖੇਡਾਂ ਦੇ ਵਿੱਚੋਂ ਜਿਹੜਾ ਮੈਰੀਟੋਰੀਅਸ ਸਕੂਲ ਬਠਿੰਡਾ ਦੀਆਂ। ਤੇ ਬੱਚਿਆਂ ਨੇ ਜਿਹੜੇ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਬਕਾਇਦਾ ਤੌਰ 'ਤੇ। ਕਬੱਡੀ ਹੈ, ਕੋਈ ਵੀ ਖੇਡ ਹੈਗੀ, ਬਾਸਕਟਬਾਲ ਆ, ਵਾਲੀਬਾਲ ਆ, ਜਿਹਦੇ ਵਿੱਚ ਵਿਦਿਆਰਥੀ ਅਹਿਮ ਮੱਲਾਂ ਮਾਰਦੇ ਆ ਤੇ ਉਹਨਾਂ ਦਾ ਜਿਹੜਾ ਸਨਮਾਨ ਬਕਾਇਦਾ ਤੌਰ 'ਤੇ ਜਿਹੜਾ ਕੀਤਾ ਜਾਂਦਾ ਗਾ। ਸਾਰੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋਗੇ ਐਥਲੈਟਿਕ ਮੀਟ ਦੀਆਂ। ਤੇ ਅੱਗੇ ਹੈਗਾ ਜਿਹੜਾ ਵਿਦਿਆਰਥੀਆਂ ਨੂੰ ਚਿੜੀਆ ਘਰ ਹੈਗਾ ਜਿਹੜਾ, ਉਹਦੇ ਵੀ ਜਿਹੜੀ ਸੈਰ ਕਰਾਈ ਜਾਂਦੀ ਹੈ ਬਕਾਇਦਾ ਤੌਰ 'ਤੇ। ਅੱਗੇ ਜਿਹੜਾ ਲੋਹੜੀ ਦਾ ਫੰਕਸ਼ਨ ਦੀਆਂ ਤਸਵੀਰਾਂ ਵੇਖ ਰਹੇ ਹੋ ਤੁਸੀਂ ਵੱਖਰੀਆਂ ਵੱਖਰੀਆਂ, ਵਿਦਿਆਰਥੀਆਂ ਨੂੰ ਟੂਰ ਜਿਹੜੇ ਮੁਹੱਈਆ ਕਰਵਾਏ ਜਾਂਦੇ ਨੇ। ਤੁਸੀਂ ਵੇਖ ਰਹੇ ਹੋ ਬੱਸ ਦੇ ਵਿੱਚ ਬਕਾਇਦਾ ਤੌਰ 'ਤੇ ਜਿਹੜੀਆਂ ਬਾਹਰੋਂ ਟੀਮਾਂ ਆਉਂਦੀਆਂ ਨੇ ਬੱਚਿਆਂ ਨੂੰ ਸਹਿਯੋਗ ਕਰਨ ਦੇ ਲਈ। ਅੱਗੇ ਜਿਹੜਾ ਸਾਰੀਆਂ ਤਸਵੀਰਾਂ ਤੁਸੀਂ ਸਮੁੱਚੇ ਰੂਪ ਦੇ ਵਿੱਚ ਸਟਾਫ ਦੁਆਰਾ ਜਿਹੜਾ ਕਿਸ ਤਰ੍ਹਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ ਗਾ ਵਿਦਿਆਰਥੀਆਂ ਨੂੰ, ਤੇ ਇਹ ਸਾਰੀਆਂ ਤਸਵੀਰਾਂ ਤੁਸੀਂ ਸਮੁੱਚੇ ਰੂਪ ਦੇ ਵਿੱਚ ਜਿਹੜਾ ਮੈਰੀਟੋਰੀਅਸ ਸਕੂਲ ਬਠਿੰਡਾ ਦੀਆਂ ਪ੍ਰਾਪਤੀਆਂ ਦਾ ਕਿ ਜੋ ਵਿਦਿਆਰਥਣ ਨਜ਼ਰ ਆ ਰਹੀ ਹੈਗੀ, ਇਹ ਜਿਹੜੀ ਅਧਿਆਪਕ ਇੱਥੋਂ ਪੜ੍ਹ ਕੇ ਜਿਹੜਾ ਅਧਿਆਪਕ ਲੱਗੀ ਹੈਗੀ ਅੱਗੇ ਕੋਰਸ ਕਰਕੇ।
ਤਾਂ ਇਸ ਫੇਰ ਸਪਨਾ ਜਿਹੜੀ ਵਿਦਿਆਰਥੀ ਜਿਹਨੂੰ ਡੀਸੀ ਸਾਹਿਬ ਬਠਿੰਡਾ ਨੇ ਸਨਮਾਨਿਤ ਕੀਤਾ ਸੀਗਾ, ਪ੍ਰਿੰਸੀਪਲ ਸਰ ਤੇ ਸਟਾਫ ਜਿਹੜਾ ਨਜ਼ਰ ਆ ਰਿਹਾ ਹੈਗਾ। ਸਪਨਾ ਵਿਦਿਆਰਥਣ ਜੋ ਕਿ ਜਾਪਾਨ ਦਾ ਦੌਰਾ ਕਰਕੇ ਆਈ ਸੀਗੀ ਜਾਪਾਨ ਯੂਨੀਵਰਸਿਟੀ ਦੇ ਵਿੱਚ, ਤਾਂ ਭਰਵਾਂ ਸਵਾਗਤ ਕੀਤਾ ਗਿਆ ਸੀਗਾ ਸਮੂਹ ਸਟਾਫ ਤੇ ਪ੍ਰਿੰਸੀਪਲ ਸਰ ਦੁਆਰਾ ਇਸ ਵਿਦਿਆਰਥਣ ਦਾ। ਸੋ ਬੜੀਆਂ ਵੱਡੀਆਂ ਪ੍ਰਾਪਤੀਆਂ ਸਾਨੂੰ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇਗੀਆਂ ਵਿਦਿਆਰਥੀਆਂ ਦੀਆਂ, ਜੋ ਵੀ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਜਿਹੜਾ ਵਿਸ਼ੇਸ਼ ਨਾਮਣਾ ਖੱਟਦੇ ਆ ਤਾਂ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਜਿਹੜਾ ਬਣਦਾ ਸਨਮਾਨ ਬਕਾਇਦਾ ਤੌਰ 'ਤੇ ਕੀਤਾ ਜਾਂਦਾ ਹੈਗਾ। ਅੱਗੇ ਵੇਖ ਰਹੇ ਹੋ ਤੁਸੀਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਬਠਿੰਡਾ, ਜਿਹਦੇ ਵਿੱਚ ਸੰਬੋਧਨ ਕਰ ਰਹੇ ਨੇਗੇ ਜਿਹੜੇ ਲੈਕਚਰਰ ਸਾਹਿਬਾਨ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਹੈਗਾ ਸਾਰਾ doctor Bhim Rao Ambedkar legal literacy club ਹੈ, ਉਹਦੇ ਬਾਰੇ ਜਿਹੜੇ ਚਾਨਣਾ ਪਾਉਂਦੇ ਹੋਏ ਇੱਥੇ ਜਿਹੜੇ ਸਟਾਫ ਮੈਂਬਰ, ਲੈਕਚਰਰ। ਅੱਗੇ ਵੇਖ ਰਹੇ ਹੋ ਤੁਸੀਂ ਵੱਖਰਾ ਵੱਖਰਾ ਜਿਹੜਾ ਹੈਗਾ ਤਸਵੀਰਾਂ ਜਿਹੜੀਆਂ ਵਿਦਿਆਰਥੀਆਂ ਦੀਆਂ, ਉਹਨਾਂ ਨੂੰ ਯੂਨੀਵਰਸਿਟੀ ਵਿਜ਼ਿਟ ਕਰਾਈ ਜਾਂਦੀ ਹੈ। ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਆ, ਬਕਾਇਦਾ ਤੌਰ 'ਤੇ ਯੂਨੀਵਰਸਿਟੀ ਦਾ ਤੁਸੀਂ ਸੋਹਣਾ ਦ੍ਰਿਸ਼ ਦੇਖ ਸਕਦੇ ਹੋ ਜਿਹੜੀ ਕਿ ਬਿਲਕੁਲ ਨਾਲ ਆ। ਤਾਂ ਕਿਸ ਤਰ੍ਹਾਂ ਦੇ ਨਾਲ ਵਿਦਿਆਰਥੀ ਜਿਹੜਾ ਅਨੁਸ਼ਾਸਨ ਦੇ ਵਿੱਚ ਰਹਿ ਕੇ ਇਹ ਸਾਰੀ ਵਿੱਦਿਆ ਨੂੰ ਗ੍ਰਹਿਣ ਕਰਦੇ ਨੇਗੇ। ਅਤੇ ਮਿਊਜ਼ੀਅਮ ਆਰਟ ਗੈਲਰੀ ਤੁਸੀਂ ਦੇਖ ਰਹੇ ਹੋ, ਵਿਦਿਆਰਥੀ ਜਿਹੜਾ ਹੈਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਦੌਰਾ ਕਰਕੇ ਆਏ ਸੀਗੇ। ਸਾਰੀਆਂ ਤਸਵੀਰਾਂ ਤੁਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਵੇਖ ਰਹੇ ਹੋ। ਵੱਖਰੇ ਵੱਖਰੇ ਫਿਜ਼ਿਕਸ ਵਿਭਾਗ ਦੇ ਵਿੱਚ ਜਿਹੜਾ ਬੱਚਿਆਂ ਨੇ ਵਿਜ਼ਿਟ ਕੀਤਾ, ਇਸ ਤੋਂ ਇਲਾਵਾ ਜਿਹੜਾ ਹੈਗਾ ਕੈਮਿਸਟਰੀ ਵਿਭਾਗ ਦੇ ਵਿੱਚ ਵਿਜ਼ਿਟ ਕੀਤਾ। ਸੋ ਮੈਰੀਟੋਰੀਅਸ ਸਕੂਲ ਬਠਿੰਡਾ ਦਾ ਜਿਹੜਾ ਸ਼ਾਨਦਾਰ ਇਤਿਹਾਸ, ਵਿਦਿਆਰਥੀਆਂ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਸ਼ਾਨਾ ਮੱਤਾ ਇਤਿਹਾਸ ਹੈ। ਵਿਦਿਆਰਥੀਆਂ ਦੀ ਉਤਸੁਕਤਾ ਬੜੀ ਰਹਿੰਦੀ ਹੈਗੀ। ਆਮ ਤੌਰ 'ਤੇ ਉਹਨਾਂ ਦਾ ਜਿਹੜਾ ਦਾਖਲੇ ਨੂੰ ਲੈ ਕੇ ਖਾਸ ਤੌਰ 'ਤੇ ਬੜੀਆਂ ਉਡੀਕ ਰਹਿੰਦੀ ਹੈਗੀ ਵੀ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਬੱਚਿਆਂ ਦਾ ਜਿਹੜਾ ਦਾਖਲਾ ਹੋਵੇ। ਸੋ ਅੱਜ ਦੀ ਜਿਹੜੀ ਰਿਪੋਰਟ ਸੀਗੀ ਤੁਹਾਡੇ ਸਾਹਮਣੇ ਮੈਰੀਟੋਰੀਅਸ ਸਕੂਲ ਬਠਿੰਡਾ ਦੀ ਸੀਗੀ, ਜਿਹੜੀ ਹੋਸਟਲ ਤੋਂ ਲੈ ਕੇ ਸਕੂਲ ਇਮਾਰਤ ਦੀ ਗੱਲ ਕੀਤੀ ਗਈ ਇਸ ਵਿੱਚ ਬਕਾਇਦਾ ਤੌਰ 'ਤੇ ਵਿਦਿਆਰਥੀਆਂ ਦੀ ਜਿਹੜੀ ਪ੍ਰਾਪਤੀ ਦੀ ਗੱਲ ਕੀਤੀ ਗਈ ਆ। ਤਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਮੈਰੀਟੋਰੀਅਸ ਸਕੂਲ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਬੜਾ ਵੱਡਾ ਯੋਗਦਾਨ ਪਾ ਰਹੇ ਨੇ। ਇਹ ਸੀ ਜਿਹੜਾ ਮੈਰੀਟੋਰੀਅਸ ਸਕੂਲ ਬਠਿੰਡਾ ਪ੍ਰਤੀ ਜੋ ਕਿ ਅੱਜ ਦੀ ਰਿਪੋਰਟ ਪੇਸ਼ ਕੀਤੀ ਗਈ ਆ। ਸੋ ਇਹ ਵੀਡੀਓ ਨੂੰ ਜੇਕਰ ਚੰਗਾ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਹੋਰ ਵਿਦਿਆਰਥੀਆਂ ਤੱਕ ਜਿਹੜੀ ਗੱਲ ਪਹੁੰਚੇ ਵੱਧ ਤੋਂ ਵੱਧ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਿਹੜੀ ਅਗਲੀ ਲੜੀ ਤਹਿਤ ਆਪਾਂ ਅਗਲੇ ਮੈਰੀਟੋਰੀਅਸ ਸਕੂਲ ਬਾਰੇ ਜਿਹੜੀ ਗੱਲ ਕਰਾਂਗੇ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।